ਪਿਛਲੇ ਦਿਨੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਪੰਜ ਵਿਧਾਨ ਸਭਾ ਹਲਕਿਆਂ ਹਲਕਾ ਇੰਚਾਰਜਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹਲਕਾ ਫਤਿਹਗੜ ਸਾਹਿਬ ਚੂੜੀਆਂ ਤੋਂ ਜੁਗਰਾਜ ਸਿੰਘ ਲਾਲੇ ਨੰਗਲ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ ਸੀ ਅਤੇ ਇਸ ਦੇ ਤਹਿਤ ਹੀ ਅੱਜ ਜੁਗਰਾਜ ਸਿੰਘ ਲਾਲੇ ਨੰਗਲ ਅਗਵਾਈ ਹੇਡ ਅਕਾਲੀ ਦਲ ਵਾਰਿਸ ਪੰਜਾਬ ਪਾਰਟੀ ਵੱਲੋਂ ਹਲਕਾ ਫਤਿਹਗੜ ਚੂੜੀਆਂ ਅਧੀਨ ਪੈਂਦੀ ਦਾਣਾ ਮੰਡੀ ਕਾਲਾ ਅਫਗਾਨਾ ਵਿਖੇ ਧੰਨਵਾਦੀ ਰੈਲੀ ਦਾ ਆਯੋਜਨ ਕੀਤਾ ਗਿਆ ਇਸ ਰੈਲੀ ਵਿੱਚ ਵਿਸ਼ੇਸ਼ ਤੌਰ ਤੇ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਪਾਇਤਰ ਸੇਮ ਸਿੰਘ ਅਤੇ ਮਾਤਾ ਬਲਵਿੰਦਰ ਕੌਰ ਨੇ ਸ਼ਮੂਲੀਅਤ ਇਸ ਲਈ ਵਿੱਚ ਸੰਬੋਧਨ ਕਰਨ ਦੀਆਂ ਵਕਫ ਵਕ ਬੁਲਾਰਿਆ ਨੇ ਕਿਹਾ ਕਿ ਜੇਕਰ ਪੰਜਾਬ ਦੀ ਜਵਾਨੀ ਨੂੰ ਅਤੇ ਪੰਜਾਬ ਨੂੰ ਬਚਾਉਣਾ ਹੈ ਤਾਂ ਤਗੜੇ ਹੋ ਕੇ ਅਕਾਲੀ ਦਲ ਵਰਸ ਪੰਜਾਬ ਦੀ ਪਾਰਟੀ ਦਾ ਸਾਥ ਦਿੱਤਾ ਜਾਵੇ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੀਆਂ ਪਾਇਤਰ ਸੇਮ ਸਿੰਘ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਦੇ ਗਏ ਇਸ ਮੌਕੇ ਹਲਕਾ ਇਨਚਾਰਜ ਪਾਈ ਸੁਗਰਾਜ ਸਿੰਘ ਲਾਲੇ ਨੰਗਲ ਵੱਲੋਂ ਪਾਰਟੀ ਸੀਨੀਅਰ ਲੀਡਰਸ਼ਿਪ ਅਤੇ ਹਲਕਾ ਫਤਿਹਗੜ੍ਹ ਚੂੜੀਆਂ ਵਾਸੀ ਦਾ ਧੰਨਵਾਦ ਵੀ ਕੀਤਾ ਗਿਆ ਫਾਸਟ ਰੈਲੀ ਵਿੱਚ ਪਹੁੰਚੇ ਜਿਹੜੀ 2027 ਤੋਂ ਲੈ ਕੇ ਜਿਹੜੀ ਮੇਰੇ ਹਿਸਾਬ ਨਾਲ ਸ਼ੁਰੂਆਤ ਹੋਈ ਕੀ ਕਰਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਤ ਤੇ ਫਤਿਹ ਪਹਿਲਾਂ ਤੇ ਮੈਂ ਇਸ ਇਲਾਕੇ ਦੀ ਸੰਗਤ ਦਾ ਤਹਿਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜੀ ਠੰਡ ਦੇ ਬਾਵਜੂਦ ਛੋਟੇ ਦਿਨ ਹੋਣ ਦੇ ਬਾਵਜੂਦ ਧੁੰਦਾ ਮੌਸਮ ਹੋਣ ਦੇ ਬਾਵਜੂਦ ਵੀ ਵੱਡੀ ਪੱਧਰ ਤੇ ਹਾਜ਼ਰੀ ਲਵਾ ਕੇ ਸਾਡਾ ਇਹ ਜਗਰਾਤ ਸਿੰਘ ਹੁਣਾਂ ਦਾ ਹੌਸਲਾ ਵਧਾਇਆ ਉਹਦੇ ਵਾਸਤੇ ਅਸੀਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਜੀ ਆਪ ਘਟੇ ਜੀ ਭਗਵੰਤ ਮਾਨ ਨੂੰ ਅਕਾਲ ਤੱਕ ਸਦਾ ਸਦਾ ਜਾ ਰਿਹਾ ਹਾਂ ਨਮਸਕਾਰ ਸਭ ਨੂੰ ਪੇਸ਼ ਕਰੂੰਗਾ ਤੇ ਲਾਈਵ ਜਿਹੜਾ ਪ੍ਰਸਾਰਣ ਹੋਣਾ ਚਾਹੀਦਾ ਕੀ ਉਹਦੇ ਮਤਲਬ ਕੱਲ ਕੋਸ਼ਿਸ਼ ਕਰਾਂਗੇ ਇਹ ਮੇਰਾ ਖਿਆਲ ਹੈ ਕਿ ਸਾਡੇ ਜਿਹੜਾ ਕਿ ਜਿਹੜੇ ਸਾਡੀ ਸ਼੍ਰੋਮਣੀ ਕਮੇਟੀ ਦਾ ਜਾਂ ਸਾਡੇ ਜਿਹੜੇ ਧਾਰਮਿਕ ਆਗੂਆਂ ਦਾ ਫਰਜ ਬਣਦਾ ਸਿੱਕੇ ਸਰਕਾਰ ਤੱਕ ਇਹੋ ਜੀ ਦਖਲਅੰਦਾਜ਼ੀ ਨਾ ਹੀ ਹੁੰਦੀ ਅਸੀਂ ਜਿਹੜੇ ਸਾਡੇ ਮਸਲੇ ਸੀਗੇ ਅਸੀਂ ਸਮਾਂ ਰਹਿੰਦਿਆਂ ਹੀ ਉਹਨਾਂ ਨੂੰ ਬੜੀ ਪਾਰਦਰਸ਼ਤਾ ਨਾਲ ਵਧੀਆ ਢੰਗ ਨਾਲ ਲੋਕਾਂ 'ਚ ਜਿਹੜੀਆਂ ਗਲਤਫਹਿਮੀਆਂ ਉਹਨਾਂ ਤੋਂ ਬਾਹਰ ਕੱਢ ਕੇ ਉਹ ਜੋ ਜੋ ਸਜਾ ਦੇ ਹੱਕਦਾਰ ਸੀ ਉਹਨਾਂ ਨੂੰ ਅਸੀਂ ਆਪਣੇ ਤੌਰ ਤੇ ਸਜ਼ਾ ਦਿੰਦੇ ਅਸੀਂ ਸਰਕਾਰਾਂ ਨੂੰ ਇਹਦੇ ਵਿੱਚ ਨਾ ਦਖਲਅੰਦਾਜ਼ੀ ਕਰਨ ਦਾ ਮੌਕਾ ਦਿੰਦੇ ਇਹ ਸਾਡੀ ਜਿਹੜੀ ਕੋਈ ਅਣਗਹਿਲੀ ਲਾ ਲੋ ਸਾਡੀ ਜਾਂ ਕੋਈ ਬੇਇਮਾਨੀ ਲਾ ਲੋ ਕਿ ਜਿਹਦੀ ਵਜ੍ਹਾ ਨਾਲ ਸਰਕਾਰ ਸਾਡੇ ਧਾਰਮਿਕ ਮਸਲਿਆਂ ਚ ਦਾਖਲ ਹੋ ਰਹੀ ਆ ਤੇ ਇਹ ਹੋਣੇ ਮੇਰਾ ਖਿਆਲ ਹੈ ਕਿ ਸਾਡੇ ਜਿਹੜੇ ਅਕਾਲ ਤਖਤ ਦੇ ਜਹੇਦਾਰ ਆ ਜਾਂ ਹੋਰ ਵਿਦਵਾਨਾਂ ਦੀ ਚੰਗੀ ਤਰ੍ਹਾਂ ਸਲਾਹ ਲੈ ਕੇ ਇਹ ਫੈਸਲਾ ਕਿ ਉਹਨੂੰ ਅਸੀਂ ਬੁਲਾ ਸਕਦੇ ਆ ਕਿ ਨਹੀਂ ਬੁਲਾ ਸਕਦੇ ਕਿਉਂਕਿ ਪਹਿਲਾਂ ਵੀ ਕਈ ਵਾਰ ਇਹੋ ਜਿਹੇ ਮਸਲੇ ਆਏ ਤੇ ਕਈ ਵਾਰ ਉਹ ਲੋਕ ਪੇਸ਼ ਨਹੀਂ ਹੋਏ ਉਹਦੇ ਨਾਲ ਵੀ ਕਈ ਵਾਰ ਪੰਥ ਚ ਕੌਮ ਚ ਬੜੀ ਦਬਿਧਾਵਾਦੀ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਮੈਂ ਤੇ ਚਾਹਨਾ ਕਿ ਚਲੋ ਜੇ ਭਗਵੰਤ ਮਾਨ ਸਾਹਿਬ ਨੂੰ ਬੁਲਾਇਆ ਤੇ ਉਹਨਾਂ ਦਾ ਫਰਜ਼ ਬਣਦਾ ਕਿ ਇੱਕ ਜੇ ਆਪਣੇ ਆਪ ਨੂੰ ਸਿੱਖ ਖਾਉਂਦੇ ਆ ਤੇ ਉਹਨਾਂ ਨੂੰ ਪੇਸ਼ ਹੋ ਕੇ ਨਿਮਰਤਾ ਸਹਿਤ ਆ ਕੇ ਉਹ ਆਪਣੀ ਜਿਹੜੀ ਗੱਲ ਆ ਉਹ ਜੋ ਜਸੇਦਾਰ ਸਾਹਿਬ ਦੇ ਸਵਾਲਾਂ ਦਾ ਜਵਾਬ ਆ ਉਹ ਦੇਣ ਫਿਰ ਪੰਜ ਹਲਕਾ ਚਾਰਜ ਲਗਾਏ ਗਏ ਅਗਲਾ ਕੀ ਪ੍ਰੋਗਰਾਮ ਹੋਏਗਾ ਪੂਜਾ ਵਾਰ ਸੱਟ ਅਸੀਂ ਜੀ ਪੰਜ ਲਾਏ ਆ ਤੇ ਅਸੀਂ ਸਾਰੇ ਹਲਕਿਆਂ ਚ ਹੀ ਲਾਉਣ ਜਾ ਰਹੇ ਆ ਅਸੀਂ ਜਿੱਦਾਂ ਜਿੱਦਾਂ ਇਹ ਨੌਜਵਾਨਾਂ ਦੀ ਜਿਹੜੇ ਚੰਗੇ ਸਿਰ ਦੇ ਲੋਕਾਂ ਦੀ ਜਿਹੜੀ ਚੋਣ ਕਰ ਰਹੇ ਆ ਉਹਦੇ ਵਾਸਤੇ ਉਹਨਾਂ ਦੇ ਕਈ ਪੱਖ ਵੇਖੇ ਜਾ ਰਹੇ ਆ ਉਹਨਾਂ ਦਾ ਕਰੈਕਟਰ ਉਹਨਾਂ ਦਾ ਕਰਦਾਰ ਉਹਨਾਂ ਦੇ ਜੋ ਉਹਨਾਂ ਦੇ ਸਮਾਜ ਪ੍ਰਤੀ ਉਹਨਾਂ ਦੀਆਂ ਸੁਆਵਾਂ ਉਹ ਸਾਰੀਆਂ ਉਹਨਾਂ ਦੇ ਮੱਦੇ ਨਜ਼ਰ ਰੱਖਦੇ ਆ ਰੱਖਦੇ ਆ ਜਿੱਦਾਂ ਜਿੱਦਾਂ ਸਾਨੂੰ ਚੰਗੇ ਯੋਗ ਉਮੀਦਵਾਰ ਮਿਲਦੇ ਜਾਣਗੇ ਅਸੀਂ ਉਹਨਾਂ ਨੂੰ ਨੁਯੁਕਤ ਕਰਦੇ ਜਾਵਾਂਗੇ ਮੇਰਾ ਖਿਆਲ ਹੈ ਕਿ ਆਰਮ ਰਹੀਮ ਇੱਕ ਸਰਕਾਰਾਂ ਦਾ ਪੈਦਾ ਕੀਤਾ ਹੋਇਆ ਬੰਦਾ ਸੀਗਾ ਉਹਤੇ ਐਡੇ ਘਣਾਉਣੇ ਜੁਰਮ ਹੋਣ ਦੇ ਬਾਵਜੂਦ ਵੀ ਉਹਨਾਂ ਸਰਕਾਰਾਂ ਖੁੱਲਾ ਛੱਡ ਰਹੀਆਂ ਤੇ ਬੰਦੀ ਸਿੰਘ ਜਾਂ ਸਾਡੇ ਹੋਰ ਸਿੰਘ ਜਿਹੜੇ ਆ ਉਹ ਆਪਣੀ ਕੌਮ ਦੀ ਆਪਣੀ ਧਰਮ ਦੀ ਆਪਣੇ ਲੋਕਾਂ ਦੀ ਗੱਲ ਕਰਦੇ ਆ ਇਸ ਕਰਕੇ ਸਰਕਾਰਾਂ ਆਪਣੇ ਲੋਕਾਂ ਦੀ ਗੱਲ ਕਰਨ ਵਾਲਿਆਂ ਨੂੰ ਹਮੇਸ਼ਾ ਹੀ ਦਵਾ ਕੇ ਰੱਖਦੀਆਂ ਉਹਨਾਂ ਦੀ ਆਵਾਜ਼ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੀਆਂ ਜਿਦਾ ਅਮਰਤਪਾਲ ਆ ਜਾਂ ਸਾਡੇ ਬੰਦੀ ਸਿੰਘ ਆ ਉਹਨਾਂ ਨੂੰ ਬਿਨਾਂ ਕਸੂਰ ਤੋਂ ਜਾਂ ਜਿਹੜੀਆਂ ਉਹ ਆਪਣੀਆਂ ਜਿਹੜਾ ਜੇ ਉਹਨਾਂ ਦਾ ਕੋਈ ਸਵਧਾਨ ਦੇ ਅਨਸਾਰ ਕੋਈ ਸਜ਼ਾ ਵੀ ਸੀ ਤੇ ਉਹ ਤੋਂ ਵੀ ਉਹਨਾਂ ਜਿਆਦਾ ਹੀ ਭੁਗਤ ਲੀਆਂ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ ਤੇ ਇੱਕ ਮੇਰਾ ਖਿਆਲ ਹੈ ਕਿ ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਵੀ ਆ ਤੇ ਪਰ ਮੇਰਾ ਖਿਆਲ ਹੈ ਕਿ ਸਾਡੀ ਤੁਲਨਾ ਜਿਹੜੀ ਉਸ ਉਸ ਨਾਲ ਨਹੀਂ ਕਰਨੀ ਚਾਹੀਦੀ ਕਿਉਂਕਿ ਸਾਡੇ ਲੋਕ ਸਾਡੇ ਜਿਹੜੇ ਨੌਜਵਾਨ ਆ ਜਾਂ ਸਾਡੇ ਜਿਹੜੇ ਬੰਦੀ ਸਿੰਘ ਆ ਉਹ ਸਾਡੀ ਕੌਮ ਦੀ ਚੜ੍ਹਦੀ ਕਲਾ ਵਾਲੀ ਕੌਮ ਦੀ ਅਣਖਲੀ ਕੌਮ ਦੀ ਜਿਹੜੀ ਪੱਗ ਦੇ ਵਾਸਤੇ ਉਹ ਜੇਲ੍ਹਾਂ 'ਚ ਬੈਠੇ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੀ ਕੌਮ ਨੂੰ ਵੱਡੇ ਪੱਦਰ ਤੇ ਸੰਘਰਸ਼ ਕਰਕੇ ਉਹਨਾਂ ਨੂੰ ਬਾਹਰ ਲਿਆਉਣਾ ਚਾਹੀਦਾ ਨਾ ਕਿ ਇਹ ਸਰਕਾਰ ਦੇ ਆਤਲੇ ਮਿੰਤਾਂ ਵਾਲੀ ਜਿਹੜੀਆਂ ਗੱਲਾਂ ਵਾਂ ਉਹਨਾਂ ਤੋਂ ਬਾਹਰ ਨਿਕਲ ਕੇ। ਇਸ ਪਲੇਟੀ ਦੀ ਮੀਟਿੰਗ ਤੁਹਾਡੀ। ਪਲੇਟੀ ਦੀ ਮੀਟਿੰਗ ਆ। ਇਸ ਪਲੇਟੀ ਦੀ ਮੀਟਿੰਗ ਦੇ ਵਿੱਚੋਂ ਤੁਹਾਨੂੰ ਕੀ ਲੱਗਿਆ ਤੇ ਆਉਣ ਵਾਲਾ ਜਿਹੜਾ ਸਥਾਈ ਆ ਉਹ ਨੂੰ ਕਿਸ ਤਰ੍ਹਾਂ ਦੇਖਦੇ? ਮੇਰਾ ਖਿਆਲ ਹੈ ਕਿ ਅਸੀਂ ਜਦੋਂ ਪਾਰਟੀ ਬਣਾਉਣ ਤੋਂ ਪਹਿਲਾਂ ਹੀ ਪੂਰੇ ਪੰਜਾਬ ਵਿੱਚ ਘੁੰਮ ਕੇ ਲੋਕਾਂ ਦੀ رائے ਲੈ ਕੇ ਇਸ ਪਾਸੇ ਲੋਕਾਂ ਦੀ ਸੋ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਸੀ ਕਿ ਇਹ ਜਿਹੜੀਆਂ ਸਤਾਫਤ ਜਾਰ ਵਹਿਤੀ ਧਿਰਾਂ ਜਿਹੜੀਆਂ ਸਾਡੇ ਤੇ ਰਾਜ ਕਰ ਰਹੀਆਂ ਲੰਮੇ ਸਮੇਂ ਤੋਂ ਕਰ ਰਹੀਆਂ ਉਹਨਾਂ ਤੋਂ ਅਸੀਂ ਅੱਕ ਚੁੱਕੇ ਆ ਇਸ ਕਰਕੇ ਸਾਨੂੰ ਕੋਈ ਪੰਜਾਬ ਦੀ ਖੇਤਰੀ ਤੇਰਾਸਾਰਨ ਦੀ ਲੋੜ ਆ ਜਿਹੜੀ ਪੰਜਾਬ ਤੇ ਆਪਣੇ ਪੰਥ ਪ੍ਰਤੀ ਵਫਾਦਾਰ ਹੋਵੇ ਤੇ ਅਸੀਂ ਉਹਨਾਂ ਦੀ ਸਿਰ ਉਹਨਾਂ ਦੀ ਹਰਾਏ ਦੇ ਨਾਲ ਇਹ ਪਾਰਟੀ ਹੋਂਚ ਲਿਆਂਦੀ ਉਦੋਂ ਬਾਅਦ ਚ ਵੀ ਵੱਡੇ ਪੱਦਰ ਤੇ ਸਾਨੂੰ ਪੰਜਾਬ ਚ ਜਿੱਥੇ ਕਿੱਥੇ ਵੀ ਆ ਬਹੁਤ ਵੱਡਾ ਲੋਕ ਹੰਗਾਰਾ ਦੇ ਰਹੇ ਆ ਅਜੇ ਕਿ ਸਾਡੇ ਕੋਲ ਉਹ ਸਾਧਨਾਂ ਦੀ ਕਮੀ ਹੋਣ ਵਾਸਤੇ ਜੇ ਸਾਡੇ ਕੋ ਢਾਂਚਾ ਨਾ ਹੋਣ ਵਾਸਤੇ ਅਸੀਂ ਕਈ ਜਗ੍ਹਾ ਪਛੜ ਜਾਂਦੇ ਆ ਪਰ ਲੋਕਾਂ ਦਾ ਬਹੁਤ ਵੱਡਾ ਪਿਆਰ ਹੈ ਲੋਕ ਸਾਡੇ ਨਾਲ ਜੁੜਨਾ ਚਾਹ ਰਹੇ ਆ ਤੇ ਅਸੀਂ ਹੁਣ ਵੱਡੀ ਪੱਧਰ ਤੇ ਆਪਣੇ ਕਾਫਲੇ ਨੂੰ ਵੱਡਾ ਕਰ ਰਹੇ ਆ ਤੇ ਸਾਰੇ ਜ਼ਿਲ੍ਹਿਆਂ ਚ ਵੀ ਸਾਡੀਆਂ ਹੁਣ ਤਕਰੀਬਨ ਕਮੇਟੀਆਂ ਅਸੀਂ ਹੁਣ ਆਉਣ ਵਾਲੇ ਸਮੇਂ ਚ ਜ਼ਿਲ੍ਹਾ ਜਥੇਦਾਰ ਵੀ ਲਾਵਾਂਗੇ ਹੋਰ ਵੀ ਸਰਕਲ ਪੱਧਰ ਤੇ ਬਲਾਕ ਪੱਧਰ ਤੇ ਸਾਰੀਆਂ ਨਿਯੁਕਤੀਆਂ ਕਰਾਂਗੇ ਤੇ ਹਲਕਾ ਇੰਚਾਰਜ ਵੀ ਲਾਵਾਂਗੇ ਇਸ ਕਰਕੇ ਸਾਡੀ ਪਾਰਟੀ ਨੂੰ ਬਹੁਤ ਵੱਡਾ ਹੰਗਾਰਾ ਦੇ ਰਹੇ ਲੋਕ ਇਸ ਕਰਕੇ ਅਸੀਂ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਦਾ तहे ਦਿਲ ਤੋਂ ਧੰਨਵਾਦ ਕਰਦੇ ਆ ਮਹਾਰਾਜ ਜੰਜੀਤ ਸਿੰਘ ਆਪ ਆਪਣਾ ਗਿਆਨੀ ਰੰਜੀਤ ਸਿੰਘ ਕਹਿ ਰਿਹਾ ਵੀ ਮੈਨੂੰ ਅਕਾਲ ਤਰਸਰ ਸਤਿ ਸ੍ਰੀ ਅਕਾਲ ਮੈਂ ਜਵਾਬਦਾਤਾ ਦਾ ਸਾਡਾ ਜਥੇਦਾਰ ਇਹ ਤੇ ਦੇਖੋ ਜੀ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਜਥੇਦਾਰ ਨੂੰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਕਿ ਜੇ ਉਹਨਾਂ ਨੂੰ ਲੱਗਦਾ ਕਿ ਜਥੇਦਾਰ ਕੋਲ ਕੋ ਕੌਮ ਪ੍ਰਤੀ ਕੋ ਚੰਗੇ ਸੁਝਾਅ ਆ ਜਾਂ ਕੌਮ ਨਾਲ ਹੋਏ ਧੋਖੇ ਆ ਜਾਂ ਪੰਜਾਬ ਦੇ ਨਾਲ ਜਿਹੜੀ ਆਪਣੀ ਕੌਮ ਦੇ ਨਾਲ ਬੜੀਆਂ ਜਿਹੜੀਆਂ ਬੇਅਦਬੀਆਂ ਦੇ ਮਸਲੇ ਆ ਹੋਰ ਕਈ ਤਰ੍ਹਾਂ ਦੇ ਜਿਹੜੇ ਕੌਮ ਨੂੰ ਇਹਨੇ ਗਰਾਵਡ ਚਲੇ ਗਈ ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਸਾਰਿਆਂ ਨੂੰ ਨਾਲ ਮਿਲ ਕੇ ਬਹਿ ਕੇ ਮੈਂ ਤਾਂ ਕਿਹਨਾਂ ਫੈਸਲਾ ਕਰਨਾ ਚਾਹੀਦਾ ਜਿਹੇਦਾਰ ਨੂੰ ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ ਸਾਰਿਆਂ ਨੂੰ ਬਿਠਾ ਕੇ ਆਉਣ ਵਾਲੇ ਭੂਖਲੀ ਕੋਈ ਜਿੱਥੇ ਕੋਈ ਕਮੀਆਂ ਪੇਸ਼ੀਆਂ ਜਿੱਥੇ ਕੋਈ ਗਲਤੀਆਂ ਹੋਈਆਂ ਉਹਨਾਂ ਨੂੰ ਮੰਨ ਕੇ ਅੱਗੇ ਤੁਰਨ ਦੀ ਲੋੜ ਹੈ ਸਰਕਾਰ ਲੋ ਜਮੇਤ ਉੱਤੇ ਤਾਂ ਸਵਾਲ ਜਦ ਕੀਤਾ ਜਾਂ ਤਾਂ ਉੱਤੇ ਜਿਹੜਾ ਪੜ ਗਿਆ ਤਾਂ ਉਹ ਮੇਰਾ ਖਿਆਲ ਹੈ ਕਿ ਸਰਕਾਰ ਜਮੀਨੀ ਪੱਧਰ ਤੇ ਉਹਨੇ ਕੁਝ ਨਹੀਂ ਕੀਤਾ ਜਮੀਨੀ ਪੱਧਰ ਤੇ ਲੋਕਾਂ ਦਾ ਧੋਖਾ ਹੋ ਗਿਆ ਇਸ ਕਰਕੇ ਲੋਕ ਜਿਹਨੂੰ ਉਹਨਾਂ ਨੂੰ ਕੋਈ ਉਹਨਾਂ ਦੇ ਕੀਤੇ ਹੋਏ ਵਾਅਦੇ ਯਾਦ ਕਰਾਉਂਦੇ ਆ ਜਾਂ ਜਦੋਂ ਉਹ ਕਹਿੰਦੇ ਕਿ ਵੀਪੀ ਕਲਚਰ ਸਿੱਖ ਖਤਮ ਕਰਾਂਗੇ ਤੇ ਉਹ ਖਤਮ ਨਹੀਂ ਹੋਇਆ ਸਗੋਂ ਹੋਰ ਵੱਧ ਗਿਆ ਤੇ ਇਸੇ ਕਰਕੇ ਜੇ ਕੋਈ ਪੱਤਰਕਾਰ ਜੇ ਕੋਈ ਆਮ ਇਨਸਾਨ ਕੋਈ ਕਿਸੇ ਮੰਤਰੀ ਨੂੰ ਕਿਸੇ ਨੂੰ ਜਾਂ ਕਿਸੇ ਐਮਐਲਏ ਨੂੰ ਸਵਾਲ ਕਰਦਾ ਤੇ ਉਹ ਤੇ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਦਾ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਉਹਦੇ ਜਿਹੜੇ ਸਵਾਲ ਆ ਉਹਨਾਂ ਨੂੰ ਕੋਈ ਹੱਲ ਕਰਨ ਦੀ ਬਜਾਏ ਇਹ ਸਿੱਧੇ ਕਿ ਸਰਕਾਰ ਹਮੇਸ਼ਾ ਜਿਹੜਾ ਵੀ ਸਰਕਾਰ ਦੇ ਖਿਲਾਫ ਕੋਈ ਵੀ ਆਵਾਜ਼ ਪੱਤਰਕਾਰਾਂ ਲਾਉਂ ਠੇ ਕਿ ਆਮ ਇਨਸਾਨਾਂ ਨੂੰ ਠੇ ਕਿਸੇ ਪਾਰਟੀ ਨੂੰ ਠੇ ਉਹਨੂੰ ਦਬਾ ਦੇਣਾ ਚਾਹੁੰਦੀ ਹੈ ਇਸ ਕਰਕੇ ਮੇਰੇ ਖਿਆਲ ਹੈ ਪੱਤਰਕਾਰਾਂ ਨਾਲ ਵੀ ਜੋ ਹੋ ਰਿਹਾ ਮੇਰੇ ਖਿਆਲ ਹੈ ਕਿ ਇੱਕ ਪ੍ਰੈਸ ਇੱਕ ਬਹੁਤ ਵੱਡਾ ਲੋਕਤੰਤਵ ਦਾ ਥਾਮਿਆ ਇਹ ਸਾਰਿਆਂ ਨੂੰ ਤੇ ਇਹ ਪੱਤਰਕਾਰਾਂ ਦੇ ਚਰਨਾਂ ਚ ਵੀ ਇਹ ਬੇਨਤੀ ਆ ਕਿ ਤੁਸੀਂ ਨਿਰਪੱਖ ਹੋ ਕੇ ਇਹ ਫੀਲਡ ਬੜਾ ਔਖਾ ਵਾ ਪਰ ਫਿਰ ਵੀ ਆਪਾਂ ਗੁਰੂ ਮਹਾਰਾਜ ਦਾ ਔਟਾ ਅਸਰਾ ਲੈ ਕੇ ਜਿਹੜੀ ਸਾਡੀ ਜ਼ਿੰਮੇਵਾਰੀ ਆ ਉਹਨੂੰ ਆਪਾਂ ਵੀ ਸਹੀ ਤਰੀਕੇ ਨਾਲ ਨਿਭਾਈਏ ਤੇ ਇਹ ਜਿਹੜੇ ਸਰਕਾਰ ਦਾ ਜ਼ੁਲਮ ਜਬਰ ਆ ਉਹਦੇ ਖਿਲਾਫ ਆਪਾਂ ਜਿੱਦਾਂ ਅੱਗੇ ਲੜਦੇ ਆਏ ਆ ਉਦਾਂ ਵੀ ਲੜੀਏ ਠੀਕ ਹੈ ਕਿ ਸਰਕਾਰ ਜਿਹੜੇ ਕੋਈ ਪੱਤਰਕਾਰ ਸੱਚ ਦੀ ਗੱਲ ਕਰਦੇ ਉਹਨਾਂ ਦੇ ਚੈਨਲ ਬੰਦ ਕਰਦੇ ਉਹਨਾਂ ਤੇ ਜੋ ਜੋ ਵੀ ਉਹਨਾਂ ਕੋ ਵੱਧ ਤੋਂ ਵੱਧ ਹੋ ਸਕਦਾ ਉਹ ਕਰਦੇ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਬੜੇ ਬਾਹਦਰੇ ਆ ਸਗੋਂ ਜਦੋਂ ਇਹੋ ਜਿਹਾਂ ਜਿਹੜੇ ਚੁਣੌਤੀਆਂ ਆਉਂਦੀਆਂ ਉਹਦੋਂ ਫਿਰ ਹੋਰ ਵੱਡੇ ਤਗੜੇ ਹੋ ਕੇ ਉੱਭਰਦੇ ਆ। ਸ਼ਮਾਨ ਰੂਪੋਂ ਵਾਲੀ ਗੱਲ ਕੀਤੀ ਜਾਂਦੀ। ਮੇਰਾ ਖਿਆਲ ਹੈ ਕਿ ਬੜੀ ਬਦਕਿਸਮਤੀ ਵਾਲੀ ਗੱਲ ਆ, ਬੜੀ ਦੁੱਖ ਵਾਲੀ ਗੱਲ ਵੀ ਆ ਕਿ ਜਿਹੜੇ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜਾ ਜਿਹਦੇ ਵਾਸਤੇ ਸਿੱਖ ਦੋ ਵੇਲੇ ਉਹਨੂੰ ਹਮੇਸ਼ਾ ਹੀ ਉਹਦੇ ਅੱਗੇ ਨਤਮਸਤ ਰਹਿੰਦੇ ਆ, ਉਹਨਾਂ ਦੀਆਂ ਪੰਜਾਬ ਦੀ ਧਰਤੀ ਤੇ ਬੇਅਦਮੀਆਂ ਹੋ ਜਾਣੀਆਂ, ਉਹਨਾਂ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਅਸੀਂ ਫੜ ਨਾ ਸਕਣਾ, ਉਹਨਾਂ ਨੂੰ ਸਜ਼ਾ ਮਾ ਨਾ ਦੇ ਸਕਣਾ। ਹਣ ਵੀ ਸਾਡੇ ਇੱਕ ਸਿੰਘ ਪਿਛਲੇ 14-15 ਮਹੀਨੇ ਤੋਂ ਇੱਕ ਟਾਵਰ ਤੇ ਬੈ ਕੇ ਮੰਗ ਕਰ ਰਿਹਾ ਕਿ ਕੋਈ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਵੇ ਕੋਈ ਅਨਸਾਫ਼ ਵਾਲੀ ਕੋਈ ਚੰਗੇ ਕਾਨੂੰਨ ਕਾਇਦੇ ਹੋਣ ਜਿਹਦੇ ਤਹਿਤ ਕੋਈ ਕਿਸ ਦੀ ਹਿੰਮਤ ਨਾ ਪਵੇ ਕਿ ਬੇਅਦਬੀ ਕਰ ਸਕੇ ਪਰ ਸਰਕਾਰ ਇਹ ਮੇਰਾ ਖਿਆਲ ਹੈ ਕਿ ਸਰਕਾਰਾਂ ਇੱਕ ਇਹ ਮਸਲਾ ਇਹੋ ਜਿਹਾ ਬਣਾ ਕੇ ਵੋਟਾਂ ਦੀ ਵੋਟਾਂ ਲੈਣ ਵਾਸਤੇ ਇਹਦੀਆਂ ਚੀਜ਼ਾਂ ਜਿਹੜੋਂ ਹੁਣ ਜਿਹੜੀ ਸਰਕਾਰ ਅਸੀਂ ਹੁਣ ਅੱਜ ਦੇਖ ਰਹੇ ਹਾਂ ਇਹ ਵੀ ਇੱਕ ਵਾਅਦਾ ਕਰਕੇ ਆਈ ਸੀ ਕਿ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਜੇਲਾਂ ਚ ਸੁਟਾਂਗੇ ਬੇਅਦਬੀਆਂ ਦਾ ਇਨਸਾਫ ਦਵਾਂਗੇ ਪਰ ਮੇਰਾ ਖਿਆਲ ਹੈ ਕਿ ਬੇਅਦਬੀਆਂ ਉਦੋਂ ਬਾਅਦ ਵੀ ਜਾਰੀ ਰਹੀਆਂ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਗਈ ਜਿਹੜੇ ਬੇਅਦਬੀਆਂ ਦੇ ਦੋਸ਼ੀ ਸੀ ਮੇਰਾ ਖਿਆਲ ਹੈ ਕਿ ਬੜੀ ਦੁੱਖ ਦੀ ਗੱਲ ਆ ਸਾਨੂੰ ਸਾਰਿਆਂ ਨੂੰ ਸਿਰਦ ਹੋਣਾ ਚਾਹੀਦਾ ਇਹ ਗੁਰੂ ਮਹਾਰਾਜ ਦੀ ਜਾਂ ਕਿਸੇ ਵੀ ਹੋਰ ਪਵਿੱਤਰ ਧਰਮ ਗ੍ਰੰਥ ਦੀ ਕਿਸੇ ਦੀ ਆਸਥਾ ਨੂੰ ਕੋਈ ਠੇਸ ਨਾ ਪਹੁੰਚੇ ਤੇ ਇਹ ਇੱਥੇ ਮਾਹੌਲ ਹੀ ਇਦਾਂ ਦਾ ਹੋਣਾ ਚਾਹੀਦਾ ਕਿ ਬਹੁਤ ਇਹ ਸਾਰੇ ਲੋਕ ਸਤਕਾਰ ਨਾਲ ਇਤਮਾਨ ਨਾਲ ਜੀ ਸਕਦੇ ਹੋ ਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਇਸ ਵਕਤ ਇਹਦੇ ਆਣ ਕੇ ਜਿਹੜੀ ਸਾਰੀ ਕਵਰੇਜ ਕਰ ਰਹੇ ਹੋ ਭਰਾ ਤੇ ਜਿਹੜੇ ਹੱਕ ਸੱਚ ਜਿਹੜਾ ਆ ਉਹ ਦੇਸ਼ਾਂ ਦੇਸ਼ਾਂ ਤੱਕ ਸੰਗਤਾਂ ਦਾ ਜਿਹੜਾ ਵਿਚਾਰ ਰੇ ਜੇ ਅੱਜ ਦੀ ਰੈਲੀ ਜਿਹੜੀ ਆ ਇਹ ਤੇ ਕਸੀਂ ਛੋਟੀ ਜੀ ਕੋਸ਼ਿਸ਼ ਕੀਤੀ ਸੀ ਆਪਣੇ ਭਰਾਵਾਂ ਕੋਲ ਜਾ ਕੇ ਘਰ ਘਰ ਦੇ ਵਿੱਚ ਪਿੰਡਾਂ 'ਚ ਜਾ ਕੇ ਕਿ ਜੀ ਉਹ ਪੰਜਾਬ ਦੇ ਮੌਜੂਦਾ ਹਾਲਾਤ ਨੇ ਉਹਨਾਂ ਬਾਰੇ ਕੁਝ ਵਿਚਾਰ ਚਰਚਾ ਕੀਤੀ ਜਾਵੇ ਤੇ ਸੰਗਤਾਂ ਦਾ ਜਿਹੜਾ ਇਕੱਠ ਇੱਥੇ ਹੋਇਆ ਵੇਖ ਕੇ ਬੜੀ ਮਨ ਨੂੰ ਖੁਸ਼ੀ ਵੀ ਹੋਈ ਬਾਪੂ ਜੀ ਹੁਣਾਂ ਦੇ ਪਿਆਰ ਨੂੰ ਲੈ ਕੇ ਜੌਹਰ ਸਾਹਿਬ ਹੁਣੀ ਬੈਠੇ ਨੇ ਭਾਈ ਅਮਰਤਪਾਲ ਸਿੰਘ ਜੀ ਹੁਣਾਂ ਨੂੰ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨੀ ਬਜ਼ੁਰਗ ਬੱਚੇ ਪਿਆਰ ਕਰਦੇ ਨੇ ਸੋ ਉਹ ਦੇਖਦੇ ਹੋਇਆ ਜਿੱਥੇ ਕੋਸ਼ਿਸ਼ ਕੀਤੀ ਸੀ ਕਿਉਂਕਿ ਇੱਕ ਤੇ ਮੌਸਮ ਬੜਾ ਖਰਾਬ ਸੀ ਠੰਡ ਦੇ ਦੇਣ ਸੀ ਪਰ ਆਪਾਂ ਇੱਕ ਉਸ ਵਰਤਾਂਤ ਨੂੰ ਜਿਹੜਾ ਆ ਸੰਗਤਾਂ ਨੇ ਜਿਹੜਾ ਉਸ ਨੂੰ ਤੋੜਿਆ ਕਿ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਭਾਈ ਅਮਰਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਜਿਹੜਾ ਹਾਂਦਾਂ ਦਾ ਮਾਰਾ